ਕੱਢ ਕੇ ਤਾਂ ਦਿਖਾ ਆਪਣੀਆਂ ਭੈਣਾਂ ਨੂੰ। ਐਂ ਤਾਂ ਘਰਾਂ ਜਾ ਕੇ ਤੂੰ ਰੰਗ ਚੇਂਜ ਕਰ ਦੂੰ, ਰੇਟ ਵੀ ਚੇਂਜ ਕਰ ਦੇਣਾ ਤੇ ਰੰਗ ਵੀ ਚੇਂਜ ਕਰ। ਬਹੁਤ ਚਹਿਲ ਪਹਿਲ ਹੈ। ਨਾਲੇ ਦੇਖੋ ਜੀ, ਸੱਤ ਦਾ ਟਾਈਮ ਹੋ ਗਿਆ, ਸਾਢੇ ਸੱਤ ਦਾ, ਪੂਰੇ ਅਜੇ ਵੀ ਚੱਲ ਰਿਹਾ ਕੰਮ। ਨਾਲ ਗਲਾਸ ਸਾਰਾ ਕੁਛ ਵਧੀਆ। ਤੇ ਇਹ ਦੇਖੋ ਸ਼ਾਵਰ, ਇਹ ਬੜੀਆਂ ਟੂਟੀਆਂ ਤਰ੍ਹਾਂ ਤਰ੍ਹਾਂ ਦੀਆਂ। ਬਾਈ ਨੇ ਬਹੁਤ ਵਧੀਆ ਕੰਮ ਕਰਿਆ ਬਾਈ। ਇਹ ਬਿਲਡਿੰਗ ਤਿਆਰ ਹੋ ਰਹੀ ਨੇ।
ਬਰਗਰ ਕਿੰਗ ਕਰਨ ਅੱਜ ਕਿੰਗ ਵਾਲਾ ਬਰਗਰ ਖਾ ਕੇ ਜਾਂਦੇ।
ਉਹ ਪਾਪਾ, ਸੱਚੀ ਯਾਰ, ਮੇਰਾ ਮਨ ਕਰਦਾ ਉਰੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਜੀ ਅੱਜ ਦਾ ਬਲੌਗ ਸ਼ੁਰੂ ਕਰਨ। ਤੇ ਸਾਡਾ ਇਹੋ ਜਿਹਾ ਕੰਮ ਹੈ ਨਹੀਂ ਜੀ, ਅਸੀਂ ਜਦ ਤੱਕ ਆਪਣੀ ਫੈਮਿਲੀ ਨਾਲ ਗੱਲਬਾਤ ਨਾ ਨਾ ਕਰੀਏ, ਸਾਡੇ ਦਿਲ ਨੂੰ ਸਕੂਨ ਨਹੀਂ ਮਿਲਦਾ। ਕਿਉਂਕਿ ਦੇਖੋ ਹੁਣ ਪਿਆਰ ਮੁਹੱਬਤ ਪਿਆ ਵਾ ਏ। ਤੇ ਤੁਸੀਂ ਆਪਣੇ ਚੈਨਲ ਨੂੰ ਸਪੋਰਟ ਵੱਧ ਤੇ ਵੱਧ ਕਰੋ। ਜਿਸ ਵੀਰ ਭੈਣ ਭਰਾ ਨੇ ਅਜੇ ਤੱਕ ਆਪਣੀ ਵੀਡੀਓ ਲਾਈਕ ਸ਼ੇਅਰ ਨਹੀਂ ਕਰੀ ਜੀ, ਤਾਂ ਲਾਈਕ ਸ਼ੇਅਰ ਜ਼ਰੂਰ ਕਰ ਲਿਓ ਜੀ, ਹੈ ਕਿ ਨਹੀਂ ਜੀ? ਤੇ ਲਓ ਜੀ, ਹੁਣ ਚੱਲਦੇ ਆਂ। ਅੱਜ ਤੋਂ ਸਾਡੀ ਸ਼ੋਪਿੰਗ ਹੋ ਗਈ ਸ਼ੁਰੂ ਜੀ। ਤੇ ਮੈਂ ਵੀ ਸਵੈਗੀ ਬੈਗ ਲੈ ਲਿਆ ਜੀ, ਦੇਖ ਲਓ ਬੈਗ ਮੇਰਾ, ਫੁੱਲ ਫੁੱਲ ਵੀ ਲੱਗੇ ਹੋਏ ਜੀ ਇਹਨੂੰ। ਆਹ ਦੇਖੋ ਇੱਧਰ ਦੇ ਟੋਰ ਦੇਖੋ ਜੀ। ਤੇ ਮੈਂ ਚੱਲਿਆ ਜੀ ਅੱਜ ਆਪਣੇ ਘਰਦਿਆਂ ਨੂੰ ਸ਼ੋਪਿੰਗ ਕਰਾਉਣ, ਮਨਜੀਤ ਉਹਨਾਂ ਨੂੰ। ਸਭ ਤੋਂ ਪਹਿਲਾਂ ਤਾਂ ਮਿਲਾ ਦਿੰਦੇ ਹਾਂ ਮਨਜੀਤ ਨੂੰ ਨਾ। ਜੱਸ ਕਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਬਾਈ, ਕਿਆ ਕਰਨ ਚੱਲਿਆ ਪੁੱਤ?
ਅੱਜ ਸ਼ੋਪਿੰਗ ਕਰਨ ਚੱਲੇ।
ਲਓ ਜੀ, ਇਹਨਾਂ ਨੇ ਮੇਰੀ ਦਸ ਦਿਨ ਤੇ ਜਾਨ ਖਾਈ ਵੀ ਹੈ। ਕਹਿੰਦੇ ਵੀ ਫਿਰ ਆਪਾਂ ਨੇ
ਪਾਪਾ, ਪੱਗ ਵੀ ਲੈ ਕੇ ਆਣੀ, ਮੈਂ ਸਾਰਾ ਕੁਝ ਲੈ ਕੇ ਆਣਾ ਜੇ ਕੱਪੜੇ ਆ ਤੇਰਾ ਦੋ ਲੱਖ ਰੁਪਏ ਲਵਾ ਕੇ ਲੈ ਕੇ ਆਉਂਗਾ।
ਕਹਿ ਕਹਿੰਦੇ ਵੀ ਨੇਤਰ ਵੀਰ ਉਹਨਾਂ ਨੇ ਤਿਆਰੀਆਂ ਖਿੱਚੀਆਂ ਪਈਆਂ ਖੰਨੇ ਤੱਕ, ਦਿੱਲੀ ਤੱਕ, ਕਹਿੰਦੇ ਧੁੰਮਾਂ ਪਾਈਆਂ ਪਈਆਂ। ਮਾਂ ਉਹ ਧੁੰਮਾਂ ਬਹੁਤ ਮਹਿੰਗੀਆਂ ਪੈ ਜਾਂਦੀਆਂ ਵੀ ਤੁਸੀਂ ਮੈਨੂੰ ਸਾਨੂੰ ਕੋਈ ਤਿਆਰੀ ਓ ਨਹੀਂ, ਕੋਈ ਕੋਈ ਗੱਲਬਾਤ ਹੀ ਨਹੀਂ ਹੈ।
ਪਾਪਾ ਪਾਪਾ ਛੇ ਛੇ ਹਜ਼ਾਰ ਦੇ ਕੱਪੜੇ ਲੈ ਕੇ ਆਣੇ ਅੱਜ।
ਹਾਂ ਹਾਂ, ਸੁਣ ਲਓ ਇਹਦਾ।
ਅੱਜ ਪ- ਪੱਗਾ ਦੋ ਤਿੰਨ
ਹਾਂ ਜੀ, ਸੁਣੀ ਜਾਓ ਹੁਣ। ਤੇ ਬਾਕੀ ਗੱਲਬਾਤ ਇਸ ਤਰ੍ਹਾਂ ਹੈ ਜੀ।
ਉਹ ਕਿਆ ਕਹਿੰਦੇ, ਇੱਕ ਤਾਂ ਕੱਪੜੇ ਮੇਰੇ ਮੇਰੇ ਕੱਪੜੇ ਹੋ ਗਏ ਦੋ ਚਾਰ ਕੱਪੜੇ, ਪਾਪਾ ਦੇ ਕੱਪੜੇ, ਮੰਮੀ ਦੇ, ਪੰਜ।
ਹਾਂ ਚਲੋ, ਤੇ ਬਾਕੀ ਹੁਣ ਮਿਲੋ ਮਨਜੀਤ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲੈ ਵੀ ਬਾਹ ਤੂੰ ਆਪਣਾ, ਤੂੰ ਆਪਣੇ ਕੋਲੇ ਸਾਂਭ, ਸਾਡੇ ਵਾਸਤੇ ਬਾਹਰ ਹੈ।
ਚੱਕਿਆ ਤਾਂ ਹੈਗਾ, ਬੜਾ ਸੋਹਣਾ ਹੈ। ਮੈਂ ਕਹਿੰਦੀ ਸ਼ਾਪਿੰਗ ਦੀ ਤਾਂ ਇੰਨੀ ਖੁਸ਼ੀ ਚੜ ਗਈ ਜਸ ਕਰਨ ਨੂੰ, ਮਨਜੀਤ ਦੱਸ ਰਹੇ।
ਹਾਂ ਨਹੀਂ, ਥੋੜੇ ਕੁ ਨਾ ਮੈਂ ਦੱਸ ਦਿੰਦਾ ਇਹ ਗੱਲ ਕਿਆ। ਦੇਖੋ ਹੁਣੀ ਮੈਂ ਦੁਕਾਨ ਤੋਂ ਆ ਰਿਹਾ, ਨਹਾ ਧੋ ਕੇ ਤਿਆਰ ਹੋਇਆ, ਪੇਚਾ ਬੰਨਿਆ ਜਦੀ, ਤੇ ਹੁਣੀ ਦੇਖ ਲਓ ਫਿਰ ਬਈ ਇਹ ਸ਼ੋਪਿੰਗ ਭੁੱਲ ਗਏ, ਕਾਹਲੀ ਵਿੱਚ ਹੈ ਜੀ। ਉੱਧਰ ਮਨਜੀਤ ਕਹਿ ਰਹੀ ਤੀ ਅੱਜ ਵੀ ਅੱਜ ਆਪਾਂ ਨੇ ਤਿੰਨ ਵਜੇ ਤੇ ਜਾਣਾ ਤਾਂ ਆਪਣੀ ਸ਼ੋਪਿੰਗ ਹੋਣੀ ਹੈ। ਪਰ ਜਿਹੜੀ ਗੱਲ ਮੇਨ ਵਿੱਚ ਵਾਲੀ ਉਹ ਮੈਂ ਤੁਹਾਨੂੰ ਦੱਸ ਦਿੰਦਾ ਵੀ ਮੈਂ ਹੋ ਗਿਆ ਥੋੜ੍ਹਾ ਕੁ ਲੇਟ ਵੀ ਕਾਹਦਾ, ਤਿੰਨ ਵਜੇ ਆਉਣਾ ਤਾਂ ਪੰਜ ਵਜੇ ਆਇਆ, ਚਾਰ ਵਜੇ। ਮੈਂ ਤਾਂ ਇਹ ਸ਼ਰਤ ਵੀ ਹਾਰ ਗਿਆ, ਹਜ਼ਾਰ ਰੁਪਏ ਦੀ ਲਾਈ ਤੀ ਅੱਜ। ਬਾਕੀ ਮਨਜੀਤ ਨੂੰ ਪੁੱਛ ਲੈਂਦੇ। ਹਾਂ ਜੀ ਬਾਈ ਮਨਜੀਤ, ਹੁਣ ਸ਼ਰਤ ਮੈਂ ਜਿੱਤਿਆ ਨਾ।
ਹਾਰੇ ਗਏ, ਹਾਰੇ ਵੇ ਹਜ਼ਾਰ ਰੁਪਿਆ,
ਉਹ ਉਹ ਛੇਤੀ 'ਚ ਉਹੀ ਗੱਲ ਹੈ, ਫੇਰ ਮੇਰੇ ਤੇ ਛੇਤੀ 'ਚ ਕਹਿ ਹੋ ਗਿਆ ਜਿੱਕਣਾ ਮੈਂ ਕਰਨ ਨੂੰ ਮਨਜੀਤ ਕਹੀ ਜਾਂਦਾ ਵੀ ਸ਼ਰਤ ਲਾਈ ਤੇ ਅੱਜ ਤਾਂ ਮੈਂ ਸ਼ਰਤ ਵੀ ਜਿੱਤ ਗਿਆ ਜੀ।
ਹਜ਼ਾਰ ਰੁਪਿਆ ਤਿਆਰ ਰੱਖੋ ਹੁਣ।
ਹਾਂ, ਹੁਣ ਹਜ਼ਾਰ ਰੁਪਇਆ ਤਿਆਰ।
ਸ਼ਰਤ ਹਾਰ ਗਿਆ ਪਾਪਾ, ਪ- ਮੰਮੀ ਨੇ ਚਾਰ ਵਜੇ ਕਰੇਗਾ, ਪਾਪਾ ਪੰਜ ਵਜੇ ਆਇਆ।
ਹਾਂ, ਚਲੋ ਕੋਈ ਨਹੀਂ, ਮੈਂ ਕਰਨ ਨੂੰ ਵੀ ਲੈ ਕੇ ਆਉਣਾ ਤਾਂ ਆਪਾਂ ਕੰਮ ਬਹੁਤ ਤੇ ਉੱਧਰ ਟਰੈਕਟਰ ਕੱਲ੍ਹ ਦਾ ਠੀਕ ਕਰ ਰਹੇ, ਉਹ ਦੇਣਾ ਤਾਂ ਹੁਣ ਮੇਰੇ ਤਾਂ ਹੱਥ ਵਿੱਚ ਹੈ ਹੀ ਨਹੀਂ ਜੀ।
ਕੁਛ ਨਹੀਂ ਆਣਾ ਅੱਜ।
ਦੇਖੋ ਮਾਲਕ ਨੇ ਆਉਣਾ ਹੈ, ਟਰੈਕਟਰ ਦੇ ਮਾਲਕ ਨੇ ਆਉਣਾ।
ਮੈਂ ਤਾਂ ਪਹਿਲਾਂ
ਮੈਂ ਤਾਂ ਆਪਣਾ ਕੰਮ ਦੁਕਾਨ ਪਰ ਘੰਟੇ ਛੇਤੀ ਕਰ ਸਕਦਾ, ਸਵੇਰ ਦਾ ਛੇਤੀ ਕਰ ਰਿਹਾ, ਪਰ ਹੁਣ ਮਾਲਕ ਨੇ ਆਉਣ ਲੱਗੇ ਨਹੀਂ ਦੋ ਘੰਟੇ ਲਾਤੇ, ਉਹਦੇ 'ਚ ਮੇਰਾ ਤਾਂ ਕੋਈ ਦੋਸ਼ ਨਹੀਂ।
ਪਤਾ ਨਹੀਂ ਤੇਰੇ ਟਰੈਕਟਰ ਵਾਲੇ ਉਹ ਬੰਦੇ ਪਤਾ ਨਹੀਂ ਕਿਹੋ ਜਿਹੇ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਉਹ ਤਾਂ ਮੈਂ ਹੁਣ ਇੱਕ ਜਾ ਕੇ ਇੱਕ ਟਾਈਮ ਵਿਹਲਾ ਖਰਾਬ ਕਰਨ ਚੱਲੀ ਆ ਆਪਣਾ।
ਨਹੀਂ ਤੂੰ ਮੰਨਦੀ ਵੀ ਮੈਂ ਕੋਈ ਬੈਠ ਕੇ ਤਾਂ ਨਹੀਂ ਟਾਈਮ ਪਾਸ ਕਰਕੇ ਆਇਆ।
ਬਸ ਹੁਣ ਰਹਿਣੇ ਦੋ,
ਹਾਂ, ਰਹਿਣੇ ਦਿੰਦੇ ਸ਼ੋਪਿੰਗ।
ਰਹਿਣੇ ਦੋ, ਆਉਣਾ ਤਾਂ ਅੱਜ ਵੀ ਨਹੀਂ ਹੈ।
ਹਾਂ ਚਲੋ ਠੀਕ ਹੈ ਜੀ, ਤੇ ਚੱਲਦੇ ਹੁਣ, ਤੁਸੀਂ ਨਾਲ ਬਣੇ ਰਹੋ ਬਲੌਗ ਦੇ। ਤੇ ਤੁਸੀਂ ਅੱਜ ਤੇ ਸੋਚਿਓ ਵੀ ਅੱਜ ਤੇ ਸਾਡੀ ਸ਼ੋਪਿੰਗ ਸ਼ੁਰੂ ਹੈ ਤੇ ਲੋਟ ਲੱਗ ਗਿਆ ਪ੍ਰਮਾਤਮਾ ਦਾ, ਕਿਆ ਪਤਾ ਅਸੀਂ ਤੁਹਾਨੂੰ ਪਹਾੜ ਦਾ ਬਲੌਗ ਵੀ ਦੇ ਦੀ। ਤੁਹਾਨੂੰ ਪਤਾ ਹੀ ਅਗਲਾ ਮਹੀਨਾ ਪੋਹ ਦਾ ਚੜ੍ਹ ਰਿਹਾ, ਇਹੀ ਬਸ ਇੱਕ ਮਹੀਨਾ ਹੈ ਜਿਹੜੇ ਵੀ ਇਹਨਾਂ 'ਚ ਵਿਆਹ ਹੋਣੇ ਆ, ਪਰ ਅੱਜ ਕੱਲ੍ਹ ਕੋਈ ਦੇਖਦਾ ਵੀ ਹੈ ਨਹੀਂ ਪੋਹ ਮਾਘ ਨੂੰ।
ਪਹਾੜ ਨੂੰ ਵੀ ਅਸੀਂ ਐ ਨਹੀਂ ਚੱਲੇ ਹੈਗੇ, ਕੋਈ ਰੀਜਨ ਹੈ ਤਾਂ ਚੱਲੇ ਆ, ਕਿਉਂਕਿ
ਹੂੰ। ਹਾਂ, ਸਾਡਾ ਕੰਮ ਨਹੀਂ ਜੀ ਹੈ ਕੋਈ ਰੀਜਨ ਬਣ ਜੇ ਕਰਦਾ ਵੀ ਜਿੱਕਣਾ ਕੋਈ ਨੂੰ ਚਾਚੇ ਉਹਨਾਂ ਹੀ ਬੁਲਾ ਲਵਾਂ ਤਾਂ ਸਾਡੇ YouTube family ਆਪਣਾ ਬਲੌਗ ਚੱਲਦਾ, ਉਹਦੇ 'ਚ ਕਈ ਆ ਕੇ ਕਹਿ ਦਿੰਦੇ ਤੁਸੀਂ ਉੱਥੇ ਜਾਈ ਜਾਂਦੇ ਆ, ਕਿ ਜੇ ਉਹਨਾਂ ਦੀ ਕੋਈ ਲੋੜ ਹੋਏ ਉਹੀ ਸਾਨੂੰ ਬੁਲਾ ਲਵੇ, ਫਿਰ ਜਾਣਾ ਤਾਂ ਪੈਣਾ ਹੀ ਜੀ।
ਪਹਾੜ ਜਾਣਾ।
ਉਹ ਚੱਲਦੇ ਆ ਜੀ, ਬਣੇ ਰਹੋ ਨਾਲ ਬਲੌਗ ਦੇ। ਤੇ ਮਨਜੀਤ ਨੂੰ ਅੱਜ ਇੱਕ ਮੈਂ ਸੂਟ ਦਵਾਉਣਾ ਆਪਣੇ ਕਹਿੰਦੀ, ਤੇ ਮਨਜੀਤ ਭੁੱਲ ਜਾ, ਜੇ ਅੱਜ ਮੈਂ ਨਾ ਹਜ਼ਾਰ ਰੁਪਈਆ ਜਿੱਤ ਗਿਆ, ਮੈਂ ਦੋ ਹਜ਼ਾਰ ਹੋਰ ਪਾ ਕੇ ਤੈਨੂੰ ਵਧੀਆ ਸੂਟ ਦਵਾਉਂਗਾ।
ਵਾਓ, ਇਹ ਵੀ ਡੇਂਜਰਸ।
ਲਿਆ ਤੂੰ ਪਹਿਲਾਂ ਆਪਣਾ ਹਜ਼ਾਰ ਰੁਪਈਆ ਕੱਢ, ਪਹਿਲਾਂ ਤੂੰ ਹਜ਼ਾਰ ਰੁਪਈਆ ਕੱਢ।
ਮੈਂ ਲੈਣਾ ਹੈ ਤੁਹਾਤੇ, ਦੇਣਾ ਨਹੀਂ ਹੈ। ਹਾਂ
ਮਨਜੀਤ ਕਿੱਥੇ ਗੱਲ ਆਣ ਦਿੰਦੀ।
ਚਲੋ ਜੀ, ਫਿਰ ਹੁਣ ਤੁਹਾਨੂੰ ਦਿਖਾਉਂਦੇ ਉੱਥੇ ਜਾ ਕੇ ਵੀ
ਮਿਲਦੇ ਆ ਜੀ ਉੱਥੇ ਜਾ ਕੇ, ਬਣੇ ਰਹੋ ਬਲੌਗ ਦੇ ਨਾਲ, ਤੇ ਬਲੌਗ ਨੂੰ ਲਾਈਕ ਸ਼ੇਅਰ ਕਮੈਂਟ ਦੱਬ ਕੇ ਕਰ ਦਿਓ ਤੇ ਸਬਸਕ੍ਰਾਈਬ ਵੀ ਕਰ ਲਿਓ।
ਕਿਆ ਬਣਦਾ ਗਿਆ।
ਬਣਦਾ ਕਿਆ ਨਹੀਂ ਐ ਨਾ ਆ ਚੱਲੀ ਜੀ ਕੱਦੂ ਦੀ ਸਬਜ਼ੀ ਬਣਾਉਣ। ਚਲੋ ਮਿਲਦੇ ਉੱਥੇ ਹੀ ਜਾ ਕੇ।
ਲੋ ਜੀ, ਦੇਖੋ ਕਿੰਨੀ ਧੁੰਦ ਹੈ।
ਲਓ ਜੀ, ਜਾ ਰਹੇ ਮੁੱਲਾਂਪੁਰ ਨੂੰ ਸ਼ਾਪਿੰਗ ਨੂੰ। ਤੇ ਬਾਕੀ ਆਹ ਦੇਖੋ ਨਾ, ਅੱਜ ਸਵੇਰ ਤੋਂ ਫੋਗ ਜਿਹਾ ਹੋਇਆ ਵਾ ਵੀ ਅੱਜ ਮੈਂ ਕਹਿੰਦਾ ਨਾ ਫੋਨ ਆਇਆ ਤਾਂ ਕਹਿੰਦੀ ਸਾਡੇ ਕਿੰਨੀ ਤਾਂ ਧੁੰਦ ਲੱਗ ਗਈ ਪੈਣ, ਵੀ ਇਹ ਧੁੰਦੇ ਆ ਜਾਂ ਧੂੰਆਂ ਏ ਮਨਜੀਤ?
ਹੂੰ ਉਹ ਅਹੀਂ ਉਹ ਚੜੀ ਹੋਈ ਹੈ ਜਿੱਦਣ
ਖੋਰਾ ਜਾਂ ਦੀਵਾਲੀ ਤੋਂ ਬਾਅਦ ਇੱਕ ਤਾਂ ਜਿਹੜੀ ਪਰਾਲੀ ਪਰੂਲੀਆਂ ਨੂੰ ਮਾੜੀ ਮੋਟੀ ਅੱਗ ਆ ਉਹਦਾ ਏ, ਉਸ ਪਟਾਕਿਆਂ ਦਾ ਏ ਜੀ।
ਕੁਛ ਪਟਾਕਿਆਂ ਦੀ ਚੜ ਗਈ,
ਤੇ ਬਾਕੀ ਕਹਿ ਨਹੀਂ ਸਕਦੇ, ਵੈਸੇ ਇੱਕ ਮੀਂਹ ਹੋਣਾ ਚਾਹੀਦਾ, ਮੀਂਹ ਹੋਏ ਤੇ ਬਾਅਦ ਸਹੀ ਹੋ ਜਾਊਗਾ, ਕਿਉਂਕਿ ਦੇਖੋ ਜਿਹੜੀ ਆ ਗਰਮਾਈ ਹੈ ਮਨਜੀਤ, ਹੁਣ ਕਦੇ ਕਦੇ ਤਲਕਾਈ ਜੀ ਹੁੰਦੀ, ਇਹ ਵੀ ਐਸੇ ਕਾਰਨ ਕਰਕੇ ਹੀ ਹੈ।
ਕੁਛ ਇੱਧਰ ਨੂੰ ਜ਼ਿਆਦਾ ਨਹੀਂ ਹੈਗੀ
ਲਓ ਜੀ, ਇਹ ਦੇਖੋ ਸਾਹਨ ਕਿੰਨੇ ਖੜੇ ਐ ਰੋਡਾਂ ਤੇ, ਹੈਂ ਇੱਧਰ ਨੂੰ ਜ਼ਿਆਦਾ ਏ।
ਹੈ, ਇੱਧਰ ਨੂੰ ਜ਼ਿਆਦਾ ਨਹੀਂ ਹੈਗੀ।
ਉਹ ਗਾਹਾਂ ਤੇ ਦੇਖੀ ਤਾਂ ਉਹ ਦੇਖੋ ਜੀ ਕਿਹੜੀ ਕਿਹੜੀਆਂ ਬਿਲਡਿੰਗਾਂ ਦਿਖਦੀਆਂ ਹੀ ਨਹੀਂ ਐਨ।
ਮੈਕਸ ਇਹ ਨਹੀਂ ਦਿਖਦਾ ਆਪਣੇ ਘਰਾਂ ਤੇ,
ਹਾਂ
ਆਹ ਦੇਖ
ਇਹ ਦੇਖੋ ਜੀ ਉਰੇ ਕਿੰਨੇ ਸੋਹਣੇ ਫਲੈਟ ਹੈ। ਇੱਕ ਹੋਰ ਹੈ ਜੀ, ਦੇਖੋ ਸਿੰਗਲ ਰੋਡ ਹੈ, ਆਹ ਡਬਲ ਅਜੇ ਚਲਾਇਆ ਨਹੀਂ। ਇਹ ਰੋਡ ਤੇ ਐਕਸੀਡੈਂਟ ਵੀ ਬਹੁਤ ਹੁੰਨੇ ਆ ਜੀ। ਕਾਹ ਤੋਂ? ਇੱਕ ਤਾਂ ਵਿੱਚ ਪਸ਼ੂ ਖੜੇ ਆ ਜੀ ਕਿਤੇ ਕਿਤੇ, ਗਾਂ ਵਗੈਰਾ, ਕਿਤੇ ਫਿਰ ਸੜਕ ਵੀ ਟੁੱਟੀ ਵੀ, ਤੇ ਆਉਣ ਨੂੰ ਵੀ ਇਹੀ ਰਸਤਾ, ਜਾਣ ਨੂੰ ਵੀ ਇਹੀ ਹੈ।
ਵਿੱਚ ਵਿੱਚ ਦੇ ਖੋਲੇ ਵੇ ਐ।
ਹਾਂ ਲੈ ਦੇਖ ਲਓ ਜੀ, ਦੇਖੋ ਇਹ ਬਿਲਡਿੰਗਾਂ ਇਹ ਤਿਆਰ ਹੋ ਰਹੀਆਂ ਜੀ।
ਕਿੰਨੀ ਧੁੰਦ ਹੈ। ਇਹ ਦੇਖ।
ਆ ਗਈ, ਆ ਗਿਆ ਨਾ ਬੋਰਡ ਉਹਦੇ। ਹਾਂ,
ਆ ਪੁਲਿਸ ਵਾਲੇ ਨੇ ਲਾਇਆ ਬਾ ਵੀ ਕਿਆ ਕਹਿੰਨੇ ਵੀ ਵਿੱਚ ਨਾ ਮਾਰ।
ਇੱਕ ਹੋਰ ਵੀ ਹੈ ਜੀ ਚੱਕਰ, ਆਪਣੀ ਗੱਡੀ ਦੀ ਸਾਰਾ ਟਾਇਰ ਟੂਰ ਪੈ ਗਏ, ਸਸਪੈਂਸ਼ਨ ਹੋ ਗਈ, ਅਲਾਈਨਮੈਂਟ ਕਰਾਤੀ ਤੀ। ਇਹ ਤੋਂ ਅਗਲਾ ਬਲੌਗ ਦਊਂਗਾ ਜੀ ਤੁਹਾਨੂੰ। ਪਰ ਅਜੇ ਪਿਛਲੇ ਚੱਕੇ ਦੀ ਆਵਾਜ਼ ਆ ਰਹੀ ਗੂੰ ਦੀ। ਮੁਰਲੇ ਤਾਂ ਦੋਏ ਪਵਾਤੇ ਬੈਰਿੰਗ, ਪਿਛਲੇ ਰਹਿ ਗਏ, ਉਹ ਵੀ ਚੱਕੇ ਕੱਲ੍ਹ ਨੂੰ ਆਪਾਂ ਨੇ ਸੈੱਟ ਕਰਾਣੇ ਆ। ਇਹ ਦੇਖੋ ਕਿੰਨੇ ਸੋਹਣੇ ਫਲੈਟ ਹੈ ਜੀ, ਬੜੇ ਬੜੇ ਟਾਵਰ ਬਣ ਗਏ ਵੀਹ ਵੀਹ ਫਲੋਰ ਦੇ।
ਆ ਤਾਂ ਮੂਹਰੇ ਤਾਂ ਐਂ ਲੱਗਦਾ ਸੀ ਗੁਰਦੁਆਰਾ ਸਾਹਿਬ ਹੁੰਦਾ।
ਉਹ ਉੱਪਰ ਦੀ ਝਾਲਰ ਇਦਾਂ ਦੀ ਹੋਇਆ ਨਾ। ਸਾਨੂੰ ਲੇਟ ਦਾ ਕੋਈ ਚੱਕਰ ਨਹੀਂ, ਕਿਉਂਕਿ ਅੱਜ ਸ਼ਾਪਿੰਗ ਮੇਰੀ ਤੇ ਕਰਨ ਦੀ ਉਹ ਹੈ।
ਹਾਂ ਤੇ
ਜਿਹੜੀ ਗੱਲਬਾਤ ਹੈ ਜੀ, ਜਿਹੜੀ ਗੱਲਬਾਤ ਹੈ।
ਪਾਪਾ, ਅੱਜ ਤੇਰੇ ਨਾਲ ਸ਼ਰਤ ਲੱਗੀ ਤੇ ਟੁੱਟ ਗਈ।
ਟੁੱਟੀ ਕਾਹਨੂੰ ਐ, ਮੈਂ ਜਿੱਤ ਗਿਆ।
ਜਿੱਤਿਆ ਨੀ ਪਾਪਾ।
ਸ਼ਰਤ ਤੀ ਸ਼ਾਪਿੰਗ ਲਿਜਾਣ ਦੀ ਟਾਈਮ ਸਿਰ ਮੈਂ ਲੈ ਚਲਿਆ।
ਨਾ ਟਾਈਮ ਸਰ ਦੀ ਉੱਥੇ ਕੁਛ ਨਹੀਂ ਲੈ ਹੋਣਾ, ਦੱਸਦੇ ਮੈਂ ਤੁਹਾਨੂੰ ਹੁਣ।
ਕਾਤੇ ਨਹੀਂ ਲੈ ਹੋਣਾ, ਦੇਖ ਲਈ ਫਿਰ।
ਬਹੁਤ ਭੀੜ ਹੈ ਦੁਕਾਨਾਂ 'ਚ। ਹਾਂ
ਅਸੀਂ ਤਾਂ ਮਿੰਟ 'ਚ ਸਿਲੈਕਟ ਕਰ ਲੈਣੀ ਦੋ ਦੋਏ ਕੱਪੜੇ ਸਾਡੀਆਂ ਪੈਂਟਾਂ ਦੇ, ਜਾਂ ਤਾਂ ਜੀਨ ਹੈ ਜਾਂ ਕਟਰਾਈ ਹੈ ਜਾਂ ਦੂਆ ਹੈ, ਕੋਈ ਵੀ ਲੈ ਲੈਂਗੇ।
ਹਾਂ, ਕੋਈ ਨਾ ਦੇਖੂੰਗੀ ਇੱਥੇ ਹੀ ਦੇਖੂ।
ਕੋਟ ਮਿਲ ਜੂਗਾ ਫਿਰ। ਹੁਣ ਮੈਂ ਸਲਾਹ ਬਣਾ ਲਈ ਜੀ ਮਨਜੀਤ ਉਹਨਾਂ ਦੀ ਵੀ ਮੈਂ ਨਹੀਂ ਉਹ ਕਰਦਾ, ਕੋਟ ਨਹੀਂ ਲੰਦਾ ਪਿਲਾ ਜਾਂ ਉਹ ਚਾਚੇ ਨੂੰ ਵੀ ਮਨਾ ਲਿਆ ਮੈਂ, ਕਹਿਣਾ ਠੀਕ ਹੈ ਪਿੰਦਰਾ। ਮਾਂ ਫਿਰ ਹੁਣ ਐ ਕਰ ਲੈਂਦੇ ਵੀ ਅਸੀਂ ਨਾ ਜੀ ਹੁਣ ਬਲੇਜ਼ਰ ਲੈ ਲੈਣੇ,
ਪਾਪਾ, ਨੀਚੇ ਨੂੰ ਇੱਕ ਨੀਚੇ ਨੂੰ ਇੱਕ ਸ- ਬਸ ਸਿੰਪਲ ਜੀ ਝੱਗੀ, ਉਹ ਤੇ ਵਾਰ ਇੱਕ ਕੋਟ ਦੇਖੀ ਕਿੰਨੇ ਘੈਂਟ ਲੱਗਣੇ।
ਕੋਟ ਨਹੀਂ ਬਸ ਸਿੱਧੀ ਜੀ ਥੱਲੇ ਨੂੰ ਆਪਾਂ ਨਾ ਜੀ ਰੈੱਡ ਕਮੀਜ਼ ਪਾ ਲੈਣੀ, ਰੈੱਡ ਹੀ ਗੱਲ ਪੈਂਟ ਲੈ ਲੈਣੀ ਜੀ ਬਸ।
ਵਰਦੀ ਸਕੂਲ ਦੀ।
ਹਾਂ,
ਲੋ ਜੀ, ਆ ਰੋਡ ਪਰਲੀ ਸਾਈਡ ਆ ਗਈ। ਆਪਾਂ, ਇਹ ਕਿਹੜੀ ਬਿਲਡਿੰਗ ਹੈ?
ਕਿੰਨੀ ਕੁ ਵਾਰ ਦੱਸੀਏ ਹੁਣ,
ਇਹ ਮੈਕਸ ਦੀਆਂ ਬਿਲਡਿੰਗਾਂ ਸਭ ਤੋਂ ਪਹਿਲਾਂ ਤਿਆਰ ਹੋਈ ਸੀ।
ਹਰ ਵਾਰੀ ਭੁੱਲ
ਦਾ ਇਹਦਾ
ਸ਼ਿਕਾਗੋ ਹੋਟਲ ਜਿਹੜਾ ਦੁਬਈ 'ਚ ਬਣਿਆ ਵਾ, ਉਹਦੇ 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 ਕਾਪੀ ਹੈ।
ਸ਼ਿਕਾਗੋ ਸ਼ਿਕਾਗੋ ਹੋਟਲ।
ਹੈ ਵੀ ਇਹ ਹੁਣ ਵੀ ਹੋਟਲ ਹੈ, ਲਾਗ ਰੈਸੀਡੈਂਟਲ ਬਣੂਗਾ, ਗੈਲੇ ਆਫਿਸ ਆਫਿਸ ਬਣ ਜਾਣਾ।
ਇਹਦੇ ਨੀਚੇ ਹੋਵੇ ਰੈਸਟੋਰੈਂਟ।
ਬਾਹਰ ਵੀ ਏਦਾਂ ਹੀ ਆ ਮਨਜੀਤ ਵੀ ਹੋਟਲ ਰੈਸੀਡੈਂਟ ਰਹਿਣ ਨੂੰ, ਗੈਲੇ ਆਫਿਸ, ਜਿੱਥੇ ਕੰਮ ਕਰੂਗਾ ਉੱਥੇ ਹੀ ਬੰਦਾ ਖਾਊ ਪੀਊ।
ਹੁਣ ਤਾਂ ਠੰਡ ਬਹੁਤ ਹੈ ਪਾਪਾ, ਹੁਣ ਤਾਂ ਠੰਡ ਬਹੁਤ ਹੈ।
ਹੂੰ ਠੰਡ ਲੱਗ ਗਈ ਹੁਣ। ਹੁਣ ਕੌਰਾ ਜ਼ਿਆਦਾ ਇੰਨੀ ਕਿੰਨੀ ਕੁ ਦੂਰ ਆ ਗਿਆ ਤੂੰ ਵੀ ਵੀਹ ਕਿਲੋਮੀਟਰ ਆ ਗਿਆ।
ਉਰੇ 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 ਜ਼ਿਆਦਾ ਠੰਡ ਹੈ।
ਉਹਦਾ ਹਵਾ ਲਾ ਹਵਾ ਲੱਗਣੇ ਕਰਕੇ।
ਹਾਂ, ਆ ਗਿਆ ਜੀ ਬ੍ਰਿਜ। ਇਹ ਆ ਗਈ ਇਕੋ ਸਿਟੀ ਇੱਕ ਦੋ ਤਿੰਨ ਸਾਰਾ ਜੋ ਵੀ ਕਹਿ ਲਓ। ਇੱਧਰ ਆ ਗਈ ਜੀ ਮੈਡੀ ਸਿਟੀ, ਮੈਡੀ ਸਿਟੀ। ਇੱਧਰ ਕੈਂਸਰ ਹਸਪੀਟਲ, ਜਿੰਨੇ ਵੀ ਹਸਪੀਟਲ ਬਣਨੇ ਇੱਧਰ ਬਣਨੇ, ਇੱਧਰ ਰੈਸੀਡੈਂਟ।
ਇਹ ਅੱਗੇ ਆ ਗਈ ਜੀ ਬਾਉਂਡਰੀ ਆਪਣੇ ਨਾਲ ਇੱਧਰ ਮੁੱਲਾਂਪੁਰ ਬਾਉਂਡਰੀ ਵੀ ਹੈ ਜੀ।
ਫੌਜੀ ਉਰੇ ਜਹਾਜ਼ ਵੀ ਖੜਦਾ, ਉਰੇ ਖੜਿਆ ਆਪਾਂ ਜਹਾਜ਼।
ਹਾਂ, ਉਹ ਅੰਦਰ ਖੜਿਆ
ਲਓ ਜੀ, ਆਏ ਆ ਗਈ ਬਾਉਂਡਰੀ।
ਬਾਉਂਡਰੀ।
ਇਹ ਬਾਉਂਡਰੀ ਦਾ ਗੇਟ।
ਆਹੀ ਕਰਦਾ ਪਿਆ।
ਮੈਨੂੰ ਆਹੀ ਤਾਂ ਸਮਝ ਨਹੀਂ ਲੱਗਦੀ।
ਆਪਾਂ ਅੰਦਰ ਘੁੰਮ ਵੀ ਸਕਦੇ।
ਹਾਂ, ਏਅਰ ਫੋਰਸ ਆ ਦੇਖ, ਆ ਦੇਖ ਸਾਹਮਣੇ ਉੱਪਰ।
ਇਹ ਅੰਦਰ ਤੇ ਆਪਾਂ ਹੈ ਜਾਈਏ।
ਹਾਂ, ਅੰਡਰਗਰਾਉਂਡ ਹੈ ਸਾਰੀ ਇਹ। ਉਹ ਜੀ ਲੱਗੇ ਤੇ ਕੱਪੜਾ ਲੈਣ, ਇਹ ਦਿਖਾ ਰਿਹਾ ਵੀਰ। ਦੇਖ ਤਾਂ ਬਾਈ ਮਨਜੀਤ ਆ ਕੇ ਦੇਖ ਬਾਈ, ਮੈਨੂੰ ਨਹੀਂ ਪਤਾ ਬਾਈ ਨੇ ਮਿਲਾ ਕੇ ਦੇਣੀ, ਤੂੰ ਦੇਖ ਵੀ ਠੀਕ ਹੈ।
ਆਹ ਲੋ, ਘੈਂਟ ਚੀਜ਼ ਹੈ।
ਇਹ ਲਓ ਜੀ, ਆਪਾਂ ਲੈ ਰਹੇ ਪੈਂਟ ਕਮੀਜ਼ਾਂ।
ਆ ਇਹ ਸਾਰੀ ਮੈਚਿੰਗ ਹੈ, ਘੈਂਟ ਲੱਗਣੀ।
ਤੇ ਗੱਲਬਾਤ ਇਸ ਤਰ੍ਹਾਂ ਹੈ ਜੀ ਬਾਈ, ਉਹ ਐਦਾਂ ਨਹੀਂ ਮਿਲੂਗਾ ਵੀ ਜਿੱਦਾਂ ਆਪਣੀ ਕੋਈ ਰੈੱਡ ਪੈਂਟ ਹੋਇਆ, ਰੈੱਡ ਕਲਰ ਦੀ ਰੈੱਡ ਕਮੀਜ਼ ਹੋਇਆ ਗੱਲ?
ਆ ਲਓ ਵੀਰੇ। ਨਹੀਂ, ਇਦਾਂ ਤਾਂ ਭਾਈ ਕੁਝ ਨਹੀਂ ਆਏਗਾ।
ਹਾਂ
ਐਕਚੁਅਲੀ ਉਹ ਥੋੜਾ ਓਲਡ ਫੈਸ਼ਨ ਹੋ ਗਿਆ।
ਹਾਂ ਬਾਈ, ਮੇਰੀ ਐਤਕੀ ਨਾ ਗਰਾਰੀ ਫਸੀ ਵੀ ਵਿਆਹ ਵਿੱਚ ਨਾ। ਮੈਂ ਪਹਿਲਾਂ ਤਾਂ ਮੈਂ ਸਿਲੈਕਟ ਕਰਿਆ ਤਾਂ ਵੀ ਰੈੱਡ ਰੈੱਡ ਕੋਟ ਲੈਣਾ, ਰੈੱਡ ਪੈਂਟ ਲੈਣੀ, ਫਿਰ
ਇਹ ਨਵੀਂ ਆਏ ਆ
ਇਹ ਸਾਰੇ ਨਵੇਂ ਆ ਜੀ।
ਟਾਈ ਗੈਲ ਭਲੀ ਵੀ ਹੁਣ ਮੈਨੂੰ ਕੋਈ ਰੈੱਡ ਯੈਲੋ ਚ ਕੋਈ ਹੋਇਆ।
ਅਗਰ ਮੈਂ ਤੁਹਾਨੂੰ ਕਹਾਂ ਕਿ ਇਹ ਚੀਜ਼ ਲਓ ਜੀ, ਘੈਂਟ ਲੱਗੀ,
ਆ ਲਓ ਜੀ, ਮਨਜੀਤ ਨੇ ਤਾਂ ਤੋੜ ਤਿਆ ਰਿਕਾਰਡ ਇਹਨਾਂ ਜੀਨ ਚ
ਇਹ ਚੀਜ਼ ਜ਼ਿਆਦਾ ਘੈਂਟ ਲੱਗੇਗੀ।
ਇਹ ਜ਼ਿਆਦਾ ਵਧੀਆ ਹੈ ਨਾ,
ਹਾਂ,
ਹੈਂ।
ਇਹ ਜ਼ਿਆਦਾ ਵਧੀਆ।
ਹਾਂ
ਮੈਂ ਜਿਹੜੀ ਮੈਚਿੰਗ ਕਰਕੇ ਦਵਾਂਗਾ, ਇੱਕ ਨੰਬਰ ਕਰਕੇ ਦਵਾਂਗਾ ਤੁਹਾਨੂੰ ਜੀ।
ਇੱਕ ਇਹ ਹੋ ਗਈ, ਹੋ ਗਿਆ।
ਹੂੰ
ਇਹਨੂੰ ਥੋੜਾ ਜਿਹਾ ਪੈਕ ਕਰ ਦੋ।
ਕੋਈ ਗੱਲ ਨਹੀਂ, ਮੈਂ ਕਰਵਾ ਦਾਂਗਾ ਸਾਰਾ।
ਇਹ ਲੈ ਰਹੇ ਜੀ
ਉਹ ਦੂਜੀ ਟੀ-ਸ਼ਰਟ ਲੈਣੀ ਆ।
ਪੈਂਟ ਕਮੀਜ਼। ਆਏ ਤੇ ਦੋ ਟੂਟੀਆਂ ਲੈਣ ਤਾਂ ਬਾਈ ਦਾ ਮੈਨੂੰ ਵਧੀਆ ਲੱਗਿਆ ਸਿਸਟਮ ਯਾਰ, ਐਨ ਵਧੀਆ ਵਧੀਆ ਟੂਟੀਆਂ ਆਈ। ਅਸੀਂ ਇੱਥੋਂ ਹੀ ਲੈ ਕੇ ਜਾਂਦੇ ਜੀ ਸਮਾਨ। ਤੇ ਤੁਹਾਨੂੰ ਇੱਕ ਵਾਰੀ ਨਿਗਾਹ ਮਰਾ ਦਿੰਦੇ ਆ ਵਾਸ਼ ਬੇਸ਼ਨ। ਤੇ ਹੁਣ ਸਲਾਹ ਬਣੀ ਤੀ ਵੀ ਆਪਾਂ ਆਏ ਵੀ ਮੁੱਲਾਂਪੁਰ ਸ਼ੋਪਿੰਗ ਨੂੰ। ਤੁਹਾਨੂੰ ਪਤਾ ਮੇਰਾ ਦਿਲ ਕਰਿਆ ਵੀ ਰੋਜ਼ ਘਰ ਦੇ ਨਾ ਇੱਕ ਲੇਖੇ ਦੀਆਂ ਸਵੇਰੇ ਗਾਲਾਂ ਜਿਹੀਆਂ ਕੱਢੀ ਜਾਂਦੇ। ਮੈਨੂੰ ਇੱਕ ਚੀਜ਼ ਬਹੁਤ ਵਧੀਆ ਲੱਗੀ ਜੀ, ਵੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਮੇਰੀ ਉਹ ਭੈਣੋ ਤੇ ਭਰਾਵੋ, ਵੀ ਇਹ ਜਿੱਦਾਂ ਇਹ ਲੇਜ ਮੈਂ ਇੱਕ ਘਰਾਂ ਰੱਖ ਦਈਏ ਕਮਰੇ ਤੇ ਬਾਹਰ, ਇਹ ਵਧੀਆ ਨਹੀਂ ਜੀ, ਵਿੱਚੇ ਕਵਰ ਹੋ ਜਾਣਾ ਹੈ ਨਾ ਜੀ। ਚੀਜ਼ ਵਧੀਆ ਤੇ ਵਧੀਆ ਲੱਗਿਆ ਜੀ ਮੈਨੂੰ ਇਹ ਸਿਸਟਮ। ਤੇ ਇੱਧਰ ਵੀ ਤੁਹਾਨੂੰ ਦਿਖਾ ਦਿੰਦਾ ਇੱਕ ਵਾਰੀ ਨਾ, ਆਪਾਂ ਸਾਰਾ ਦਿਖਾ ਦਿੰਦੇ ਹੈ ਨਾ ਜੀ। ਇਹ ਗਲਾਸ ਹੈ ਜੀ, ਦੇਖੋ ਇਹ ਇੱਕ ਸੈੱਟ ਹੈ, ਸੈੱਟ ਬੀਜਰ ਉੱਪਰ ਭਰਾਵਾਂ ਨੇ ਲਾ ਕੇ ਇਹ ਸ਼ੋਅ ਕਰਿਆ ਵਾ ਵੀ ਇੱਦਾਂ ਆਪਾਂ ਲਾ ਸਕਦੇ ਹਾਂ ਆਪਣੇ ਘਰਾਂ 'ਚ ਲਿਜਾ ਕੇ ਸੈੱਟ ਹੈ ਜੀ। ਦੇਖੋ ਕਿੰਨਾ ਸੋਹਣਾ ਸਿਸਟਮ ਹੈ, ਫਿਟਿੰਗ ਕਰਕੇ ਦਿਖਾਈ ਵੀ ਹੈ। ਤੇ ਆਪਾਂ ਲੈਣ ਆਏ ਤੇ ਦੋ ਟੂਟੀਆਂ, ਟੂਟੀਆਂ ਹੀ ਬਹੁਤ ਮਹਿੰਗੀਆਂ ਜੀ ਅੱਜ ਕੱਲ੍ਹ। ਬਾਹਰ ਵਾਸ਼ ਬੇਸ਼ਨ ਜੇ ਤੇ ਟੂਟੀ ਲਾਉਂਦੇ ਨਾ, ਜਿੱਦਾਂ ਇਹ ਆ ਇੱਧਰ ਇੱਦਾਂ ਲਾਉਂਦੇ ਆ, ਇਹੀ ਬਹੁਤ ਮਹਿੰਗੀਆਂ ਜੀ। ਕੋਈ ਮੈਂ ਕਹਿੰਦਾ ਹਜ਼ਾਰ ਬਾਰਾਂ ਸੌ 'ਤੇ ਤਾਂ ਸਟਾਰਟਿੰਗ ਹੈ। ਐਂ ਲੱਗਦਾ ਜੀ ਜਿੱਕਣਾ ਦਿਨ ਚੜਾਇਆ ਵਾ ਹੁੰਦਾ ਉਰੇ।
ਹੈ ਬਹੁਤ ਵਧੀਆ ਵਧੀਆ ਚੀਜ਼ਾਂ ਏ ਦੇਖਣ ਨੂੰ। ਜਿੱਦਾਂ ਮਕਾਨ ਬਣਾਉਣਾ, ਗੱਲ ਤਾਂ ਸਾਰੀ ਪੈਸੇ ਪਰ ਆ ਕੇ ਰੁਕ ਜਾਂਦੀ, ਮਨ ਤਾਂ ਬਹੁਤ ਕੁਛ ਕਹਿੰਦਾ ਏ, ਇਹ ਲਾ ਦਈਏ, ਉਹ ਲਾ ਦਈਏ ਜੀ। ਹੈ ਜੀ, ਦੇਖਟੀਆਂ ਵੱਡੀਆਂ ਏ, ਇਹ ਜਿੱਦਾਂ ਤਿੰਨਾਂ ਵਾਲੀ ਹੈ, ਗਰਮ ਠੰਡਾ ਇੱਕ ਟੂਟੀ 'ਚ ਆਉਣਾ ਜੀ। ਦੇਖੋ ਹੈ ਜੀ, ਗਰਮ ਵੀ ਠੰਡਾ ਵੀ ਸਾਰਾ ਇੱਕ ਟੂਟੀ ਹੈ ਤੇ ਤਿੰਨ ਫੰਕਸ਼ਨ ਹੈ। ਇਹ ਦੇਖੋ, ਬਹੁਤ ਵਧੀਆ ਵਧੀਆ ਲਾਇਆ ਬਈ, ਮੈਨੂੰ ਬਹੁਤ ਵਧੀਆ ਲੱਗਦਾ ਜੀ ਸਿਸਟਮ। ਪਰ ਹੁਣ ਦੇਖਦੇ ਮਕਾਨ ਆਪਾਂ ਨੇ ਬਣਾਉਣਾ ਹੈ ਦੁਬਾਰੇ, ਉੱਪਰ ਛੱਤਣਾ ਹੈ, ਡਬਲ ਸਟੋਰੀ ਕਰੂੰਗੇ ਹੁਣ। ਬਾਕੀ ਇੱਕ ਗੱਲ ਹੋਰ ਵੀ ਹੈ ਜੀ ਭਾਜੀ ਨਾ, ਆਪਣਾ ਆਪਾਂ ਸਮਾਨ ਵੀ ਲੈਂਦੇ ਹਾਂ, ਐਨ ਠੀਕ ਜਾਇਜ਼ ਰੇਟ 'ਤੇ ਦਿੰਦੇ ਹਾਂ, ਨਜਾਇਜ਼ ਤਾਂ ਕਰਦੇ ਨਹੀਂ ਜੀ, ਨਜਾਇਜ਼ ਕਰੂੰਗੇ ਫਿਰ ਲੜਾਈ ਹੋ ਜਾਂਦੀ। ਇਹ ਦੇਖੋ ਹੈ, ਮੈਨੂੰ ਇਹ ਵਧੀਆ ਲੱਗੇ ਸਿਸਟਮ। ਆਉਂਦੇ ਤਾਂ ਬਹੁਤ ਪਹਿਲਾਂ ਦੇ ਚਲੋ।
ਹਾਂਜੀ, ਬਸ ਠੀਕ ਹੈ ਜੀ।
ਅਤੇ ਦੇਖੋ ਇਹ ਹੁਣ ਨਾ ਦਰਾਜ ਵੀ ਆ ਗਏ ਮੈਨੂੰ ਲੱਗਦਾ ਹੈ।
ਥੋੜ੍ਹਾ ਜਿਹਾ ਸਮਾਨ ਦੱਸੋ।
ਇਹ ਲੋ ਹੱਥ ਹੋ ਗਈ ਜੀ, ਹੈ ਜੀ, ਇਹ ਖੁੱਲ੍ਹਦੇ ਕਰਤੇ ਹੈ ਜੀ।
ਇੱਕ ਤਾਂ ਐਲੋ ਹੈ ਅੱਧੇ ਪੌਣੇ ਦੀ ਨਾ, ਇੱਕ ਇੰਚ ਦੀ। ਇੱਕੋ ਹੈ ਬਰਾਤ ਦੀ।
ਇਹ ਉੱਪਰ ਆਈ ਚਿਮਨੀਆਂ ਜਿਹੜੀਆਂ ਆਪਾਂ ਕਿਚਨ ਚ ਲਾਉਂਦੇ ਹਾਂ।
ਲੋਸ਼ਨ ਹੈ।
ਅਤੇ ਮੈਨੂੰ ਤਾਂ ਬਹੁਤ ਬੈਸਟ ਲੱਗਿਆ ਜੀ ਇਹ ਹੈ ਜੀ।
ਇੱਕ ਇੰਚੀ ਹੋਈ ਅੱਧੀ ਦੀ। ਇੰਚੀ ਬਾਈ ਅੱਧੀ ਦੀ।
ਲਓ ਇਹ ਮੈਨੂੰ ਲੱਗਦਾ ਨਾ ਕੋਈ ਵੀ ਕੰਮ ਲੈ ਲਓ, ਇੱਦਾਂ ਦੀ ਤਾਂ ਕੋਈ ਗੱਲ ਨਹੀਂ।
ਐਲਬੋ ਗੋਬਲੇਟ ਇੱਕ ਇੰਚੀ ਦੀ ਇੱਕ।
ਗੱਲ ਕਹਿੰਦਾ ਬਸ ਸੋਚ ਆਪਣੀ ਆਪਣੀ ਹੈ।
ਇੱਕ ਸੀਪੀ ਕੱਪ ਹੈ ਇੱਕ।
ਇਹ ਦੇਖੋ ਹੁਣ ਕਿੱਦਾਂ ਦੀ ਟੂਟੀ ਆਈ ਹੈ, ਕਿੱਦਾਂ ਚੱਲਦੀ ਹੋਣੀ।
ਹਾਂਜੀ, ਚਾਰ ਇੰਚੀ ਦੇ ਦੋ ਜਾਲੀਆਂ ਸਿੱਧੀਆਂ ਜਿਹੜੀਆਂ ਉੱਪਰ ਛੱਤ ਪਰ ਲੱਗਦੀਆਂ।
ਹੂੰ ਇਹ ਸਿਸਟਮ ਕਿਆ ਕਰਿਆ ਵਾ। ਅਤੇ ਇਹ ਹੈ ਜੀ ਦੇਖੋ, ਆਪਾਂ ਨੇ ਹੁਣ ਜਿਹੜੀਆਂ ਟੂਟੀਆਂ ਲਈਆਂ ਮੈਂ ਤੁਹਾਨੂੰ ਉਹ ਵੀ ਦੱਸ ਦਿੰਦਾ ਜੀ।
ਰੇਤੀ ਵਾਲੀ, ਹਾਂ। ਇਹ ਸਮਾਨ
ਆਪਾਂ ਨੇ ਲਈਆਂ ਪੰਜ ਪੰਜ ਸੌ ਵਾਲੀਆਂ ਦੋ ਟੂਟੀਆਂ। ਇੱਕ ਤਾਂ ਆਪਾਂ ਨੇ ਲਾਣੀ ਆ ਅੰਦਰ ਜਿਹੜਾ ਆਪਣਾ ਆਪਣੀ ਟੈਂਕੀ ਭਰਦੇ ਆ ਨਾ, ਇਹਦੇ ਨਾਲ ਦੀਆਂ ਟੂਟੀਆਂ ਲਈਆਂ ਜੀ ਆਪਾਂ ਨੇ
ਕੰਪਨੀ ਦੇ ਤੇ ਦੂਏ ਵੀ ਹੈ।
ਹੈ ਜੀ।
ਅੱਛਾ,
ਅਤੇ ਸ਼ਾਵਰ ਸ਼ੂਵਰ ਐਨ ਬਹੁਤ ਵਧੀਆ ਐਨ ਪੂਰੇ
ਤਿੰਨ ਹਜ਼ਾਰ ਤੋਂ ਸਟਾਰਟ ਹੈ, ਅਠਾਈ ਸੌ, ਤਿੰਨ ਹਜ਼ਾਰ ਤੇ ਸਟਾਰਟ ਹੋ ਜਾਂਦੇ, ਪੈਂਤੀ ਸੌ ਅਲੱਗ ਅਲੱਗ।
ਹੈ ਜੀ ਅੰਦਰ। ਐਂ ਦਿਲ ਮੋਹੁੰਦਾ ਜੀ, ਜੇ ਅੰਦਰ ਬੰਦਾ ਵੜ ਜਾਵੇ ਐਂ ਜਾ ਨਹੀਂ ਸਕਦਾ ਵੀ ਕੋਈ ਸਮਾਨ ਲਏ ਬਿਨਾਂ ਚਲੇ ਜਾਵੇ।
ਚੱਲੀ ਜਾਂਦੇ ਵਧੀਆ ਵੀ। ਮੀਡੀਅਮ ਚ ਲਾ ਲਿਓ, ਪੈਂਤੀ ਸੌ ਵਾਲਾ, ਪੰਤਾਲੀ ਸੌ ਵਾਲਾ ਲਾ ਲਿਓ। ਅੱਛਾ, ਵਧੀਆ ਚੱਲੀ ਜਾਂਦੇ। ਕੰਪਨੀ ਦਾ ਫਿਰ ਮਹਿੰਗੀ ਹੈ, ਸੱਤ ਅੱਠ ਹਜ਼ਾਰ ਦਾ ਹੋਣਾ।
ਚਲੋ ਠੀਕ ਹੈ ਜੀ, ਚੱਲਦੇ ਹਾਂ ਉੱਧਰ। ਮਨਜੀਤ ਨੇ ਵੀ ਤੁਹਾਨੂੰ ਪਤਾ ਸ਼ੋਪਿੰਗ ਕਰ ਰਹੇ, ਕਿਤੇ ਉਈਓ ਨਾ ਅੱਠ ਦਸ ਹਜ਼ਾਰ ਦਾ ਸੂਟ ਲੈ ਕੇ ਬੈਠ ਜਾਵੇ ਜੀ।
ਕੋਈ ਫਰਕ ਨਹੀਂ ਹੁੰਦਾ।
ਚਲੋ ਠੀਕ ਹੈ ਜੀ, ਚੱਲਦੇ ਫਿਰ ਤੁਹਾਨੂੰ ਇਹ ਵੀ ਦਿਖਾ ਤੇ। ਫੁੱਲਾਂ ਪਰ ਮਾਰਕੀਟ ਆਏ ਵੇ, ਚਹਿਲ ਪਹਿਲ ਦੇਖੋ ਜੀ ਹੈ ਜੀ। ਤੇ ਆਪਾਂ ਨੇ ਜਾਣਾ ਹੁਣ ਪੰਮੀ ਦੀ ਹੱਟੀ, ਤੇ ਹੁਣ ਨਾਲ ਬਣੇ ਰਹੋ ਜੀ, ਤੇ ਆਪਾਂ ਤੁਹਾਨੂੰ ਸੂਟ ਦਿਖਾਣੇ ਆ। ਇਹ ਫਿਰਦਾ ਕਰਨ, ਹਾਂ ਬਈ ਲਿਆ ਕੋਈ, ਆ ਜਾ।
ਲੈ ਰਹੇ ਅੰਦਰ।
ਇਹ ਦੇਖੋ, ਇਹ ਉਹਦਾ ਮਹਿੰਦੀ ਲਾਉਣ ਵਾਲੇ ਵੀ ਬੈਠੇ ਆ ਅਵੇਲੇਬਲ। ਤੇ ਅੰਦਰ ਚੱਲ ਕੇ ਦੇਖਦੇ ਆ ਵੀ ਕਿਆ ਕੁਛ ਹੈ। ਵਾਹ, ਕਲਰ ਵਧੀਆ ਹੈ ਜੀ ਉੱਪਰ ਦੇ। ਹੋਰ ਭਾਜੀ ਕਿਆ ਹਾਲ ਹੈ, ਕਿਆ ਬਣਦਾ? ਆਇਆ ਕੋਈ ਬਾਬਾ ਪਸੰਦ? ਉਹ ਤਾਂ ਇਹਦਾ ਮਹਿੰਗਾ ਹੀ ਬਹੁਤ ਕੱਢਿਆ ਵਾ ਹੈਂ ਪੰਜਾਂ ਚੋਂ। ਮੈਨੂੰ ਲੱਗਦਾ ਨਹੀਂ ਵੀ ਪਾਸ ਹੋ ਗਿਆ ਹੋਣਾ, ਮੈਨੂੰ ਨਹੀਂ ਲੱਗਦਾ। ਹੂੰ
ਇਹਦਾ ਬੰਦਾ ਇਹੋ ਕਹੇ ਅਜੇ ਹਮੇ ਕਹਿੰਦੇ ਹੈ ਇਹ ਜਿਹੜੀ ਹਜ਼ਾਰ ਦੇ ਉੱਪਰ ਵਾਲੀ ਪਰਚੀ ਲੱਗੀ ਹੋਈ ਉੱਪਰ, ਇਹ तो मेरे पास कलर है, बस बात ही खत्म।
ਹੂੰ ਤੇ ਬਾਕੀ ਇਹ ਚੱਲ ਰਹੇ
आना नहीं आप दो लेके देते हैं पर पर्ची तार के ये पंद्रह सोलह
ਤੇ ਇਹ ਲੱਗਦਾ ਆਪਣੇ ਲੋਟ ਆ ਜਾਣਾ ਜੀ। ਦੇਖੋ ਬਲੇਜ਼ਰ, ਇਹ ਇਹ ਕੋਟ ਹੈ ਸੱਚ ਪਾਉਣ ਵਾਲੇ।
ये लगी रहेगी
ਹੋਰ ਭਾਜੀ ਕੀ ਹਾਲ ਹੈ ਜੀ?
ਕਰਦੇ ਆ ਵਧੀਆ।
ਠੀਕ ਠਾਕ? ਅੱਜ ਉੱਪਰ ਬੈਠੇ?
ਹਾਂ ਹਾਂ, ਬਿੱਲੀ ਥੱਕ ਗਏ, ਥੱਕ ਗਏ, ਥੱਕ
ਅੱਛਾ ਕੰਮ ਇਹ ਵੀ ਹੈ।
ਰਸ਼ ਜ਼ਿਆਦਾ ਨਾ।
ਹਾਂ, ਇਹ ਪੈਨ ਵੀ ਕੋਲ ਹੈ। ਹਾਂ, ਕੋਈ ਇੱਕ ਹੋ ਗਿਆ। ਅੱਛਾ ਨਾ ਕਹਿ ਦੋ ਭਾਜੀ ਵੀ ਹੁਣ ਤਾਂ ਦੀਵਾਲੀ ਤੇ ਬਾਅਦ ਆਫਰ ਹੈ।
ਸੂਟ ਪਸੰਦ ਕਰਾ ਦਿਆ।
ਹਾਂ ਹਾਂ, ਭਲਵਾਨ ਗਹਿਲੇ ਆ ਤੇਰੇ। ਤੇ ਪੰਮੀ ਬਾਈ ਬਹੁਤ ਖੁਸ਼ ਦਿਲ ਦਾ ਬੰਦਾ ਏ। ਦੇਖੋ ਜਿਹੜੀ ਕੀਮਤ ਆ ਉਹ ਤਾਂ ਦੇਣੀ ਪੈਣੀ, ਜੋ ਮੁੱਲ ਜਾਇਜ਼ ਹੈ, ਜੋ ਬਣਦਾ ਏ। ਤੇ ਬਾਕੀ ਹੁਣ ਮਨਜੀਤ ਨੂੰ ਪੁੱਛਦੇ ਆ ਵੀ ਕਿਆ ਕੁਛ ਹੈ। ਬੱਲਾ ਬੱਲਾ ਬੱਲਾ, ਸੂਟ ਤਾਂ ਬਹੁਤ ਚਾਰੇ ਪਾਸੇ ਦਾ, ਮੇਰਾ ਤਾਂ ਮਨ ਭਰ ਗਿਆ ਵੀ ਕਿਹੜਾ ਸੂਟ ਲਈਏ। ਓ ਹੋ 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 ਓਏ ਹੋਏ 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 ਹੋਏ, ਇਹ ਲੈ ਰਹੀ ਮਨਜੀਤ ਸ਼ਾਈਨਿੰਗ ਜੀ ਤਾਂ ਇਹ ਐਲੋ ਜੀ ਮਾਰਦਾ ਏ। ਬਾਕੀ ਪੁੱਛ ਲੈਣੇ। ਹਾਂ ਬਈ ਮਨਜੀਤ, ਕਿਆ ਚੱਕਰ ਬਣਿਆ?
ਤਾਂ ਬਸ ਖਿਲਾਰ ਤੇ ਮੈਂ ਇੰਨਾ ਢੇਰ
ਹਾਂ ਤੈਂ ਹੀ ਕਢਾਏ ਸਾਰੀ? ਹਾਂ
ਨਾ, ਮੇਰੇ ਨਾਲ ਪਹਿਲਾਂ ਕੱਢੇ ਵੇ ਤੇ,
ਦੇਖ ਲੈ
ਹੈਂ,
ਮੇਰੇ ਨਾਲ ਪਹਿਲਾਂ ਵੀ ਕੱਢੇ ਵੇ ਤੇ।
ਲੈ ਕਮਾਲ ਹੋ ਗਈ। ਤੇ ਕੋਈ ਪਸੰਦ ਆਇਆ ਫਿਰ? ਹੈਂ ਆ ਗਿਆ? ਕਿੰਨੇ ਵਾਲਾ? ਕੀਮਤ ਦੱਸ ਦੇ ਪਹਿਲਾਂ ਮੈਨੂੰ, ਰੇਟ। ਹੈਂ ਵਾਹ ਵਾਹ, ਫੇਰ ਨਹੀਂ ਫੇਰ ਨਹੀਂ ਲੈਣਾ, ਮੇਰੇ ਪਸੰਦ ਨਹੀਂ ਹੈਗਾ, ਮੇਰੇ ਪਸੰਦ ਨਹੀਂ ਹੈ ਬਾਈ।
ਪੰਜ ਹਜ਼ਾਰ ਵਾਲਾ।
ਕਰ ਆਪਾਂ ਨੇ ਤਾਂ ਹਜ਼ਾਰ ਹਜ਼ਾਰ ਰੁਪਈਏ ਦੇ ਕੱਪੜੇ ਲਏ ਆ ਨਾ, ਪੰਜ ਹਜ਼ਾਰ ਦਾ ਇੱਕ, ਆਪਣੀਆਂ ਪੰਜ ਪੈਂਟਾਂ ਆ ਜਾਣੀ ਦੀਆਂ ਹਨੇ।
ਮੇਰੀ ਖੁੱਲੀਆਂ ਪੈਂਟਾਂ ਉਹ ਕਿਆ ਕਹਿੰਦੇ ਬੂਟ ਕੱਟ pant,
ਹਾਂ, boot cut pant, narrow pant ਹਨੀ, ਕਈ ਆ ਜਾਣੀ ਦੀਆਂ ਨੀ। ਤਾਂ ਗਲਤ ਕਰ ਰਹੇ ਆ ਆਪਣੇ ਗੱਲ ਬਾਈ।
ਸਾਰੇ ਕੱਪੜੇ ਆਏ ਨੇ ਤੇ ਲੰਬਾਰੀ ਮੇਰੀ ਸਾਰੀ ਭਰ ਜਾਂਦੀ ਹਜ਼ਾਰ ਰੁਪਏ।
ਹੂੰ ਗੱਲ ਤਾਂ ਉਹੀ ਹੈ ਵੀ ਸੂਟ ਦੇਖੋ ਇਹ ਸਾਰੇ ਕੱਢੇ, ਦੇਖ ਲਓ ਜੀ ਮੇਰੀ ਉਹ ਭੈਣੋ, ਅੱਜ ਸੂਟ ਸਵੇਰ ਦੇ ਨਿਕਲੇ ਵੇ ਇਹਨਾਂ ਚ ਪਏ, ਕੋਈ ਤੁਹਾਡੇ ਪਸੰਦ ਹੈ ਤਾਂ ਜ਼ਰੂਰ ਸਿਲੈਕਟ ਕਰਕੇ ਦੱਸ ਦਿਓ, ਵਾ ਕਲਰ ਦੱਸ ਦਿਓ। ਹਾਂ ਬਾਈ ਮਨਜੀਤ, ਤੂੰ ਕਾਹਤੇ ਭੱਜ ਰਹੀ ਹੁਣ ਤੇ?
ਮੈਂ ਕਿਹਾ ਇੱਕ ਅੱਧਾ ਹੋਰ ਦੇਖ ਲਓ,
ਨਹੀਂ ਜਦ ਤੈਂ ਲੈ ਲਿਆ ਇੱਕ, ਮੈਨੂੰ ਤਾਂ ਦਿਖਾ ਦੇ ਕਿਹੜਾ ਏ। ਹੈਂ ਕਿੱਧਰ ਲਾ ਤੇ ਉਧਰ ਲਾਈਨ 'ਚ।
ਮੈਂ ਕਿਹਾ ਉੱਧਰ ਗਿਆ
ਮੈਂ ਇੱਕ ਜਦ ਮਨਜੀਤ ਨਾ ਸਵੇਰੇ ਭਾਂਡੇ ਧੋਂਦੀ ਐ, ਚਲਾਉਂਦੀ ਟੂਟੀ ਛੇ ਵਜੇ ਨਾ ਸਾਢੇ ਪੰਜ, ਉਹ ਸੀਟੀ ਐ ਮਾਰਦੀ ਕਣਾ ਨਾ ਭੰਡਾਰੀ ਦਾ ਸੰਖ ਵੱਜਦਾ ਹੁੰਦਾ ਉਹਦੇ ਵਿੱਚ, ਮੈਨੂੰ ਬਾਈ ਸਾੜੀ ਅੱਖ ਖੁੱਲ ਜਾਂਦੀ। ਮੈਂ ਤਾਂ ਕਰਕੇ ਦੋ ਟੂਟੀਆਂ ਲੈ ਕੇ ਆਇਆ। ਲੈ ਵੀ ਅਜੇ ਵੀ ਮਨਜੀਤ ਦਾ ਮਨ ਕਹੇ ਨਹੀਂ ਕਰਦੇ ਬਾਈ ਮੇਰੀਆਂ ਭੈਣਾਂ ਦਾ, ਔਰ ਮਨਜੀਤ ਦਾ ਤਾਂ ਮਨ।
ਫਿਰ ਬਾਈ ਮੈਂ ਆਪਣੀ ਠੀਕ ਰੇਂਜ ਕੇ ਲੈ ਲਿਆ। ਮੈਂ ਕਹਿੰਦੀ, ਮੈਂ ਕਿਹਾ
ਕਿੰਨੇ ਵਾਲਾ ਲਿਆ?
ਢਾਈ ਪਤਾ ਨੀ ਕਿੰਨੇ ਦਾ। ਅਠਾਈ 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 ਅਠਾਈ।
ਸਤਾਈ ਹਜ਼ਾਰ ਦਾ, ਅਠਾਈ ਹਜ਼ਾਰ ਦਾ। ਉਹ ਰਹਿਣ ਦੇ ਬਾਬਾ, ਰਹਿਣ ਦੇ, ਐਨੇ 'ਚ ਤਾਂ ਪੂਰਾ ਵਿਆਹ ਦੇਖ ਆਣਾ ਆਪਾਂ ਨਾ। ਇਹ ਦੇਖੋ ਸੂਟ ਵੀ ਇੱਧਰ ਰੱਖੇ ਵੇ ਤੈਅ ਲਾ ਕੇ ਐਨ ਆ ਦੇਖੋ ਹੈ ਜੀ। ਤੇ ਹੁਣ ਮਨਜੀਤ ਨੂੰ ਪੁੱਛਦੇ ਆਂ ਵੀ ਇਹਦੇ ਮਨ 'ਚ ਹੋਰ ਕਿਆ ਰਹਿ ਗਿਆ ਜੇ, ਕਿਆ ਰਹਿ ਗਿਆ ਜੇ? ਹੈਂ, ਕਸਰ ਬਾਕੀ ਹੈ ਜੇ?
ਹੋਰ ਕੀ।
ਹੈਂ, ਚੱਲ ਕੋਈ ਨਹੀਂ ਭਾਈ, ਕੱਢ ਲਓ ਬਾਅਦ 'ਚ, ਤੁਸੀਂ ਉਹ ਘਰ ਚਲਾਉਣਾ, ਤੁਸੀਂ ਉਹ ਦੇਖਣਾ। ਮੰਨੋ ਨਾ ਕਿ ਉਹ ਵੀ ਅੱਜ ਦਾਲ 'ਚ ਧਨੀਆ ਨਹੀਂ ਹੈ, ਮੂੰਗੀ ਮਸਰੀ 'ਚ ਅੱਜ ਮਿਰਚਾਂ ਨਹੀਂ ਹੈ, ਅੱਜ ਆਦਾ ਨਹੀਂ ਹੈ ਅਦਰਕ, ਮੰਨੋ ਨਹੀਂ ਕਹਿਣਾ। ਲਓ ਜੀ, ਮਨ ਭੜਕਾ ਰਹੇ ਜੀ ਅੱਜ, ਸਾਰੀ ਸੂਟ ਖੋਲੇ ਪਏ, ਬਾਹਰ ਕੱਢੇ ਪਏ ਸਾਰੇ, ਮਨ ਭੜਕ ਰਿਹਾ ਵਾ। ਇਹ ਦੇਖੋ ਤਾਂ ਜੀ,
ਪੰਜ ਲੋ ਇੱਕ ਨਾਲ ਦੇ ਆ ਲੋ।
ਠੀਕ ਹੈ ਮੇਰੀ ਭੈਣੋ।
ਆਹ ਪਿਸਤਾ ਨਹੀਂ ਸੋਹਣਾ, ਹੈਂਡ ਵਰਕ ਦਾ ਕੰਮ ਆ, ਜਿਹਨੇ ਬਣਾਉਣਾ ਵਿਆਹ ਚੋਂ ਨਹੀਂ ਵੀ ਬਣਾ ਲੈਣਾ ਕਿਸੇ ਨੇ।
ਹੂੰ
ਇਹ ਦੇਖਿਆ ਨਾ ਕਈ ਵਾਰ ਸੋਹਣਾ ਹੀ ਲੱਗਿਆ ਵਿਆਹ ਦੀ ਕਿਸੇ ਨੇ ਫੰਕਸ਼ਨ ਨਹੀਂ ਹੋਣਾ ਜੀ, ਤੁਹਾਨੂੰ ਤਾਂ ਸਾਰਾ ਸੋਹਣਾ ਲੱਗਦਾ ਹੈ।
ਠੀਕ ਹੈ।
ਦੇਖੋ ਤਾਂ ਇਹ ਠੀਕ ਹੈ ਕਹਿੰਦੀ। ਇਹ ਕਲਰ ਦੇਖ ਲਓ ਮਨਾ ਲਾ ਕੇ
ਇੱਕ ਨੰਬਰ ਆਈਟਮਾਂ ਮੇਰੀ ਦੁਕਾਨ ਦੀਆਂ ਫੇਲ ਨਹੀਂ ਹੁੰਦੀਆਂ ਜੀ। ਆ ਰਿਹਾ ਆ ਚੱਕੋ, ਗਲਾਸ ਟਿਸ਼ੂ ਦਾ ਕੰਮ ਹੈ, ਡਿਜ਼ਾਈਨਰ।
ਲੈ ਲਵਾਂ ਇੱਕ?
ਲਓ ਜੀ, ਹੈਂ ਲੈ ਲੈ ਜਾਂ ਸੂਟਾਂ ਵਾਲੀ ਦੁਕਾਨ 'ਚ ਆ ਗਈ, ਪੁੱਛਣੇ ਦਾ ਕਿਆ ਲੋੜ ਹੈ।
ਲੈ ਲਵਾਂ ਇੱਕ? ਐ ਨਾ ਕਹਿਓ ਫਿਰ ਵੀ ਮੈਂ, ਕਿਉਂਕਿ ਠੀਕ ਨਹੀਂ। ਮੈਂ ਚਾਰ ਹਜ਼ਾਰ ਪੰਤਾਲੀ ਸੌ ਤੱਕ ਸੂਟ ਲੈਣਾ ਤਾਂ ਹੁਣ।
ਪਿਆ
ਨਹੀਂ, ਮੈਂ ਚਾਰ ਹਜ਼ਾਰ ਜਾਂ ਪੰਤਾਲੀ ਸੌ ਤੱਕ ਲੈਣਾ ਤਾਂ ਸੂਟ।
ਉੱਪਰ। ਹਾਂ
ਹੁਣ ਮੈਂ ਦੋ ਸੂਟ ਦਾ ਸਹੀ ਸਹੀ ਰੇਟਾਂ ਗੱਲ ਕਰ ਰਹੀ।
ਹੂੰ ਨਾ ਗੱਲ ਤਾਂ ਇਹ ਹੈ ਬਈ, ਦੇਖ ਜਿਹੜੇ ਲੈ ਲਏ ਤਾਂ ਲੈ ਲਏ। ਇਹ ਲਓ ਜੀ, ਤੁਹਾਨੂੰ ਦਿਖਾ ਵੀ ਦਿੰਦੇ ਜ਼ੂਮ ਕਰਕੇ। ਮੇਰੀ ਉਹ ਭੈਣੋ, ਸੂਟਾਂ ਦੇ ਕਲਰ ਦੇਖ ਲਿਓ, ਕਲਰ ਦੇਖ ਕੇ ਮੈਨੂੰ ਦੱਸ ਦਿਓ ਵੀ ਇਹ ਤਾਂ ਆਪਣੇ ਕੰਮ ਦੇ ਨਹੀਂ। ਤੇ ਜੈਂਟਸ ਵੀ ਹੈ ਜੀ। ਹਾਂ ਭਾਜੀ ਨੇ ਸਾਰਾ ਐ ਨਾ ਤਕਰੀਬਨ ਰੱਖਿਆ ਵੇ। ਤੇ ਤਾਂ ਇਹ ਦੋ ਰਹਿ ਗਏ ਬਾਕੀ, ਬਾਕੀ ਤਾਂ ਹੋ ਗਿਆ। ਤੇ ਬਾਕੀ ਇਹ ਸੂਟ ਸਾਰੇ ਪਏ ਆ ਨਾ, ਤੇ ਦੇਖਦੇ ਹੁਣ ਕਿਆ ਬਣਦਾ। ਮਨਜੀਤ ਤਾਂ ਹੋਰ ਅੱਗੇ ਅੱਗੇ ਮੂੰਹ ਪਾ ਰਹੀ ਹੈ, ਇਹਨੂੰ ਰੋਕਣਾ ਪੈਣਾ, ਨਹੀਂ ਤਾਂ ਮੁਸ਼ਕਲ ਹੋਣਾ, ਇਹਦਾ ਕੋਈ ਪਤਾ ਨਹੀਂ ਹੈ। ਇਹ ਨਾ ਇੱਕ ਲੈ ਲਿਆ ਪਹਿਲਾਂ ਤਾਂ, ਉਹ ਦੇਖਦੇ ਆ ਇਹਨੂੰ ਕਹਿ ਕਹਿ ਮਨਾ ਮਨੂ ਕੇ। ਮਨਜੀਤ ਕਿੱਥੇ ਹੈ ਉਹ, ਕਿੱਥੇ ਹੈ ਸੂਟ ਜਿਹੜਾ ਲਿਆ ਹੈ? ਦੇਖੋ ਤਾਂ ਜੀ, ਮਨ ਭੜਕਦਾ ਨਾ ਬੈਠ ਕੇ ਉਰੇ। ਆ ਲਓ, ਭੜਕ ਰਿਹਾ ਨਾ ਮਨ, ਫਰਕ ਇਹ ਨਹੀਂ ਕਰਦੇ, ਹਰ ਇੱਕ ਰੰਗ ਰੰਗ ਵਿਕਦਾ। ਹਾਂਜੀ ਬਾਈ, ਕਿਹੜਾ ਲਿਆ? ਇਹ ਲਿਆ ਜੀ ਮਨਜੀਤ ਨਾਲ। ਹੋ ਗਈਆਂ ਮੁਬਾਰਕਾਂ, ਹੋ ਗਈਆਂ ਮੁਬਾਰਕਾਂ। ਕੱਢ ਕੇ ਤਾਂ ਦਿਖਾ ਵੀ ਬਾ। ਕੋਈ ਨਹੀਂ, ਦੁਬਾਰਾ ਹੋ ਜਾਊਗਾ ਪੈਕ, ਹੁਣ ਤਾਂ ਦਿਖਾ ਨਾ। ਲੈ ਥੱਲੇ ਕਾਤੇ ਉੱਪਰ ਚੱਕ, ਇਹ ਤਾਂ ਚੁੰਨੀ ਐ। ਹਾਂ ਇਹ ਲਓ ਜੀ, ਲੱਗਦਾ ਮੋਰਚਾ ਮਾਰ ਗਈ। ਕੀ ਕੁਆਰੀ ਇਹਦੇ ਵਿੱਚ ਲਾ ਗਏ ਹੈਂ।
ਇਹ ਕਿਆ ਏ? ਹੈਂ, ਇਹ ਕਿਹੜਾ ਹੈ? ਇਹ ਚੁੰਨੀ ਹੈ, ਇਹ ਕਮੀਜ਼ ਹੈ ਜੀ, ਦੇਖ ਲਓ। ਤੇ ਅੱਗੇ ਬਸ ਛੱਡ ਦੇ ਨਾ, ਕਰ ਦੇਣਾ ਇਕੱਠਾ ਉਹਨਾਂ ਨੇ ਬਾਈਆਂ ਨੂੰ ਕਰਾ ਦੇਣਾ। ਅਗਲਾ ਦਿਖਾ, ਚੁੰਨੀ ਤਾਂ ਦਿਖਾ ਦੇ ਤੀ ਵੀ ਚੁੰਨੀ ਕਿਹੜੇ ਰੰਗ ਦੀ ਹੈ, ਚੁੰਨੀ ਕਿਸ ਤਰ੍ਹਾਂ ਆ, ਉਹ ਚੁੰਨੀ ਤਾਂ ਦਿਖਾ ਦੇ। ਹੈਂ, ਲੈ ਕੇ ਦੇਖ ਤਾਂ, ਲੈ ਕੇ ਤਾਂ ਦੇਖ, ਹੱਦ ਹੋ ਗਈ ਯਾਰ, ਪਤਾ ਤਾਂ ਲੱਗਿਆ ਵੀ ਚੁੰਨੀ ਲਈ ਐ।
ਆਹ ਚੁੰਨੀ ਹੈ।
ਲੈ ਆਹ ਤਾਂ ਮੈਨੂੰ ਲੱਗਦਾ ਕੱਪੜਾ ਤਿਲਕਦਾ, ਕੈਂਸਲ ਕਰੋ ਇਹਦਾ, ਕੈਂਸਲ। ਹੈਂ,
ਠੀਕ ਹੈ।
ਹੂੰ ਇਹਦੇ ਨਾਲ ਦਾ ਤਾਂ ਰੰਗ ਲਿਆ ਵਾ ਵੀ ਇਹ ਦੇਖ ਲਈ। ਉਹ ਮਾਸਟਰਡ ਕਲਰ ਹੈ ਜੀ, ਦੇਖੋ ਮਾਸਟਰਡ, ਚਲੋ ਇਹ ਮਾਸਟਰਡ ਹੈ ਜੀ।
ਤਿੰਨ ਰੰਗ ਸੀਗੇ, ਉਹਦਾ ਸੂਟ ਦੀ ਦੁਕਾਨ ਦਾ ਮੇਨ ਹੈ ਜੀ।
ਇਹ ਐਦਾਂ ਐਦਾਂ ਦਾ ਕਲਰ ਹੈਗਾ ਇਹਦੇ ਕੋਲ, ਹੁਣੀ ਲੈ ਕੇ ਆਈ ਨਵਾਂ ਹੀ।
ਇਹਦਾ ਸ਼ਰਾਰਾ
ਤਾਂ ਹੀ ਬ੍ਰੇਕ ਲਾ ਨਹੀਂ ਬਣਨੀ ਗੱਲ।
ਹਾਂ, ਕਿਆ ਬਣਨਾ ਬਜ਼ਾਰਾ, ਚੱਲ ਉਹ ਵੀ ਠੀਕ ਹੈ, ਚੱਲੂਗਾ ਉਹ ਵੀ।
ਕੋਈ ਫਾਇਦਾ ਕੀ ਆ, ਲੱਖਾਂ ਦਾ ਮਾਲ ਪਿਆ ਕਾਊਂਟਰ ਤੇ।
ਬਸ ਇਹ ਦੋ।
ਰੰਗ ਦੇਖ ਲਓ ਮੇਰੀ ਉਹ ਭੈਣੋ, ਵੀ ਠੀਕ ਆ, ਕੋਈ ਇਹਨਾਂ 'ਚ ਕੁਛ ਲੱਗਦਾ ਤੁਹਾਨੂੰ?
ਲਾਏ ਤਿੰਨ ਸੂਟ ਹੈ ਜੀ, ਤਿੰਨ ਸੂਟ ਹੈ ਕਾਟਨ ਦੇ।
ਇਹ ਅੱਜ ਸਾਰੀ ਦਿਹਾੜੀ ਦੇ ਜਿਹੜੇ ਕੱਢੇ ਵੇ ਜੇ ਤੈਅ ਲਾਣੀਆਂ ਲਾ ਕੇ ਬੰਦ ਕਰਨੇ ਉਹ ਰਹਿ ਗਏ। ਮਨਜੀਤ ਫੇਰ ਫਸ ਗਈ ਰੰਗਾਂ ਦੇ ਚੱਕਰ 'ਚ।
ਮੈਂ ਰੰਗਾਂ ਦੇ ਚੱਕਰ
ਤੂੰ ਤੈਅ ਕਾਹਤੇ ਲਾਈ ਜਾਨੀ
ਇਹ ਦੋ ਹੋ ਗਏ।
ਹੈਂ?